ਕਾਫੀ ਸੋਸ਼ਲ ਮੀਡੀਆ ਤੇ ਵੀਡੀਓ ਵਗੈਰਾ ਵੀ ਵਾਇਰਲ ਹੁੰਦੀਆਂ ਰਹਿੰਦੀਆਂ ਵੀ 100% ਵੀਜ਼ਾ, ਜੇ ਵੀਜ਼ਾ ਨਾ ਆਇਆ ਤਾਂ ਇੰਨੇ ਪੈਸੇ ਅਸੀਂ ਨਾਲ ਵਾਪਸ ਕਰ ਦਿਆਂਗੇ, ਇੰਨੇ ਦਿਨਾਂ ਦੇ ਵਿੱਚ ਵੀਜ਼ਾ ਦੇਵਾਂਗੇ। ਉਹਨਾਂ ਗੱਲਾਂ ਦੇ ਵਿੱਚ ਕਿੰਨਾ ਕੁ ਸੱਚ ਹੈ ਜਾਂ ਸਭ ਕੁਝ ਫੇਕ ਨੇ?
ਹੁਣ ਤੁਸੀਂ ਕਹੋਗੇ ਵੀ ਇਹ ਤਾਂ ਪੈਰ ਆਪਦੀ ਘੁਲਾੜੀ ਮਾਰਦਾ, ਪਰ ਜਦੋਂ ਸੱਚ ਬੋਲਾਂਗੇ ਤਾਂ ਬੋਲਾਂਗੇ ਹਨਾ, ਸੱਚ ਤਾਂ ਸੱਚ ਹੀ ਰਹਿਣਾ।
ਨਹੀਂ, ਪਰ ਸੱਚ ਸੱਚ ਹੈ।
ਇਹਦੇ ਪਿੱਛੇ ਵੀ ਗੱਲ ਬਹੁਤ ਵੱਡੀ ਇਹ ਹੈ, ਉਹੀ ਗੱਲ ਵੀ ਵੀਜ਼ਾ 100% ਕੋਈ ਵੀ ਨਹੀਂ ਹੈਗਾ। ਮੈਂ ਤੁਹਾਨੂੰ 100% ਤਾਂ ਜਿਉਣਾ ਨਹੀਂ ਕਹਿ ਸਕਦੇ।
100% ਤਾਂ ਬੰਦੇ ਤੇ ਜਿਉਣਾ ਨਹੀਂ ਕਹਿ ਸਕਦੇ ਆਪਾਂ।
100% ਤਾਂ ਅੱਜ ਦਿਲ ਦੇ ਵਿੱਚ ਕੋਈ ਪੁਰਜਾ ਤੱਕ ਲਾ ਦਿੱਤਾ ਜਾਵੇ ਭਾਈ ਤੇਰਾ 100% ਚੱਲ ਜੂ, ਨਹੀਂ ਚੱਲਦੀ।
ਹੂੰ
100% ਕੋਈ ਗੱਡੀ ਕਹਦੇ ਤੇਰੀ ਚੱਲ ਜੂ, ਬਈ ਨਹੀਂ ਚੱਲਦੀ।
ਹੂੰ
100% ਵੀਜ਼ਾ ਵੀ ਇਹੀ ਜਿਹਾ ਮਿੱਥ ਹੈ।
ਹੂੰ
ਮਿੱਥ ਕਿਵੇਂ ਹੈ ਵੀ ਭਾਈ ਕਈ ਡਾਕੂਮੈਂਟ ਇਹੋ ਜਿਹੇ ਹੁੰਦੇ ਆ ਵੀ ਪਤਾ ਹੁੰਦਾ ਵੀ ਇਸ ਤੇ ਆਪਾਂ ਨੂੰ ਵੀਜ਼ਾ ਲੱਗ ਜੂਗਾ।
ਹੂੰ
ਉਹ ਜਿਹੜਾ ਬੰਦਾ ਆ ਰਿਹਾ, ਕਲਾਇੰਟ ਜਿਹੜਾ ਆ ਰਿਹਾ, ਉਹਨੂੰ ਨਹੀਂ ਪਤਾ ਵੀ ਇਸ ਤੇ ਵੀਜ਼ਾ ਤੁਹਾਡਾ ਲੱਗ ਜਾਣਾ ਹੈਗਾ।
ਹੂੰ
ਉਹਨੂੰ ਪਤਾ ਮੈਂ ਵੀਜ਼ਾ ਲੈ ਲੈਣਾ ਡਾਕੂਮੈਂਟ ਬਣਾ ਕੇ, ਪ੍ਰੋਫਾਈਲ ਤੋਂ ਪਤਾ ਚੱਲ ਜਾਣਾ ਹੈਗਾ।
ਪ੍ਰੋਫਾਈਲ ਤੋਂ ਪਤਾ ਲੱਗਣਾ ਹੈ। ਹੂੰ
ਅੱਛਾ, ਉਹਨੇ ਪ੍ਰੋਫਾਈਲ ਲਾਣੀ ਹੈ, ਤੁਹਾਨੂੰ ਇਹੀ ਕਹਿ ਕੇ ਲਾਉਣਾ, ਇਹਦੀ ਜੇਬ 'ਚ ਕਿੰਨਾ ਕੁ ਖਰਚਾ ਆ ਜਾਊਗਾ, 15,000 ਆ ਜੂ, 20,000 ਆ ਜੂ, 50,000 ਖਰਚਾ ਆ ਜੂ।
ਜੀ
ਆਪਾਂ ਸੋਚ ਜਾਂਦੇ ਹਾਂ ਯਾਰ ਅੰਬੈਸੀ ਫੀਸ ਵੀ ਬੰਦਾ ਲਾਊਗਾ ਯਾਰ, ਐ ਨਹੀਂ ਪਤਾ ਉਹਨੇ ਬਾਅਦ 'ਚ ਕਿੰਨੇ ਮੰਗਣੇ ਆ ਜੀ, 15 ਲੱਖ ਮੰਗਣਾ, 20 ਲੱਖ ਮੰਗਣਾ।
ਹਾਂ, ਹੁੰਦਾ 50,000 ਵਾਲੇ ਦਾ 15 ਲੱਖ ਲੈਣਾ ਹੈ।
ਹਾਂ।